ਪਰਿਆ ਹੋਇਆ ਜੀ ਜੋਂ ਲੱਗਦੇ ਸੀ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੈ ਉਹ ਕਿੱਥੋਂ ਖਜ਼ਾਨਾ ਖਾਲੀ ਆ ਤੁਹਾਡੀ ਨੀਅਤ ਖਾਲੀ ਹੈ ਨੀਅਤ ਖਾਲੀ ਸੀ ਖਜ਼ਾਨਾ ਕੋਈ ਖਾਲੀ ਨਹੀਂ ਸੀ ਉਹੀ ਉਹੀ ਖਜ਼ਾਨਾ ਹੈ ਉਹੀ ਖੰਭੇ ਨੇ ਉਹੀ ਤਾਰਾਂ ਨੇ ਉਹੀ ਉਹੀ ਪਲੱਗ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਉਹੀ ਬਸ ਨੀਅਤ ਨੀਅਤ ਦੇ ਮਾਰੇ ਨੇ ਸੋ ਅਸੀਂ ਤੁਹਾਡੇ ਸਿਰ ਤੇ ਉੜਦੇ ਆ ਅਸੀਂ ਸਾਡੀਆਂ ਉਡਾਰੀਆਂ ਸਾਡੇ ਖੰਭ ਤੁਸੀਂ ਪਬਲਿਕ ਲੋਕ ਤੁਸੀਂ ਦੇਖਦੇ ਹੋਵੋਗੇ ਰੋਜ਼ ਤੜਕੀ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ ਜਿੰਨਾਂ ਦੀਆਂ ਕੁਰਸੀਆਂ ਖੋਲੀਆਂ ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ ਇਹ ਲੀਡਰਾਂ ਦੇ ਜਵਾਕਾਂ ਜਾਂਦੀ ਇੱਕ ਪ੍ਰੋਬਲਮ ਹੈ ਆਪਾਂ ਤਾਂ ਕੁਝ ਵੀ ਕਰ ਲਾਂਗੇ ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ ਦੂਜੇ ਨਤੀਜਾ ਇਹਨਾਂ ਨੂੰ ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ ਇਹ ਸਭ ਬੇਰਜ਼ਗਾਰ ਹੋ ਗਏ ਇਹ ਨਵੀਂ ਕਿਸਮ ਦੇ ਬੇਰਜ਼ਗਾਰ ਪੈਦਾ ਹੋਏ ਨੇ ਇਹ ਸੁਖਵੀਰ ਹੋਰੀ ਇਹ ਜਿਹੜੇ ਨਾਮਜੀਠੀ ਹੋ ਰਹੀ ਸਾਰੇ ਅੱਬ ਚਿਬਾਜਵੇ ਹੋਰੀ ਬੜੇਗੇ ਨਵੀਂ ਕਿਸਮ ਦੇ ਬੇਰਜ਼ਗਾਰ ਨੇ ਇਹ ਤਾਈਆਂ ਕਹਿੰਦੇ ਫਿਰਦੇ ਆ ਗਾਲਾਂ ਕੱਢਦੇ ਫਿਰਦੇ ਆ ਭਗਵਾਨ ਤੁਮਾਨ ਨੇ ਆ ਕਰਤਾ ਕੇਜਰੀਵਾਲ ਨੇ ਉਹ ਕਰਤਾ ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਇਆ ਅਫਸਰ ਸੀ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਕੇਜਰੀਵਾਲ ਸਾਹਿਬ ਚਾਹੁੰਦੇ ਤਾਂ ਪੰਡਾ ਪੰਡਾਂ ਦੀਆਂ ਪੰਡਾਂ ਨੋਟਾਂ ਦੀਆਂ ਘਰੇ ਲਿਆ ਸਕਦੇ ਸੀ ਮੈਂ ਵੀ ਕਲਾਕਾਰ ਸੀ ਮਸ਼ਹੂਰ ਕਲਾਕਾਰ ਸੀ ਸਾਰੇ ਸਾਡੇ ਜਿੰਨੇ ਵਕੀਲ ਸੀਗੇ ਸਾਡੇ ਵਿਤ ਮੰਤਰੀ ਸਾਹਿਬ ਬੈਠੇ ਵਕੀਲ ਸੀਗੇ ਸਾਡੇ ਹਰੇਕ ਬੰਦਾ ਆਪਣੇ ਆਪਣੀ ਜਗ੍ਹਾ ਤੇ ਕੋਈ ਨਾ ਕੋਈ ਕੰਮ ਕਰਦਾ ਸੀ ਸਾਨੂੰ ਕੀ ਲੋੜ ਸੀ ਬਈ ਸਾਨੂੰ ਕੀ ਲੋੜ ਸੀ ਨਾ ਤੋਂ ਅਲੋਚਨਾ ਕਰਾਉਣ ਦੀ ਜਾਂ ਗਾਲਾਂ ਖਾਣ ਦੀ ਗੱਡੀ ਜਾਣ ਗਾਲਾਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸੀ ਜਾਨਾ ਕਿ ਆਪਾਂ ਪਿੰਡਾਂ ਵਾਲਿਆਂ ਜਦੋਂ ਪਿੰਡਾਂ ਵਾਲੇ ਆ ਕੇ ਇਹਨਾਂ ਦੇ ਬਰਾਬਰ ਬਹਿ ਗਏ ਨਾ ਇਹਨਾਂ ਨੂੰ ਆਪਣੇ ਚੋਂ ਮੁਸ਼ਕ ਆਉਂਦੀ ਹੈ ਇਹਨਾਂ ਨੂੰ ਇਹ ਇਹਨਾਂ ਨੂੰ ਇਹ ਲੱਗਦਾ ਹੈ ਕਿ ਹਾਜੀ ਆ ਗਏ ਕਿ ਹਾਤਾ ਹੈਗੇ ਸੀ ਉਹਨੇ ਬਾਜਬੇ ਨੇ ਇਹ ਕਿਹੋ ਜਿਹਾ ਆ ਗਏ ਇਹ ਫਲਾਨੇ ਆ ਗਏ ਦੱਸਾਂ ਕਿ ਤੁਹਾਨੂੰ ਕਿਹੋ ਜਿਹਾ ਆ ਗਿਆ ਤੁਸੀਂ ਦੇਖਦੇ ਜਾਓ ਕਿਹੋ ਜਿਹਾ ਆ ਗਿਆ ਸਾਨੂੰ ਮਟੀਰੀਅਲ ਹੀ ਦੱਸ ਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਤੁਸੀਂ ਠੇਕਾ ਲਿਆ ਇੱਥੇ ਰਾਜ ਕਰਨ ਦਾ ਆਮ ਲੋਕ ਨੇ ਜਨਤਾ ਪਬਲਿਕ ਹੈ ਜੀ ਮੈਂ ਮਹਰਾਇਓ ਮੇਰੀ ਕੀ ਔਕਾਤ ਹੈ ਸਾਡੀ ਕੋਈ ਔਕਾਤ ਨਹੀਂ ਤੁਸੀਂ ਹਰਾਇਓ ਤੁਸੀਂ ਤੁਸੀਂ ਕੀਤਾ ਕੰਮ ਇਹ ਤੁਸੀਂ ਲੈਣਾ ਚ ਲੱਗ ਕੇ ਇਹਨਾਂ ਨੂੰ ਬਥੇਰਾ ਟਾਈਮ ਦਿੱਤਾ ਕਿਸੇ ਨੂੰ 15 ਸਾਲ ਕਿਸੇ ਨੂੰ 10 ਸਾਲ ਕੁਝ ਕੀਤਾ ਹੀ ਨਹੀਂ ਹੁਣ ਕਹਿੰਦੇ ਪੰਜਾਬ ਬਚਾਓ ਲੈ ਦੱਸੋ ਕਿਤਕੀ ਤੋਂ ਬਚਾਈਏ ਥੋੜੇ ਤੋਂ ਬਚਾਉਣਾ ਹੈ ਥੋੜੇ ਤੋਂ ਤਾਂ ਬਚਾਉਣਾ ਹਜੇ ਹੁਣ ਤਾਂ ਬਚਾ ਕੇ ਹਟਿਆ ਪੰਜਾਬ ਪੰਜਾਬ ਬਿਲਕੁਲ ਸੇਫ ਹੈ ਜੀ ਤੁਸੀਂ ਬਿਲਕੁਲ ਚਿੰਤਾ ਨਾ ਕਰੋ ਲੋਕੋ ਪੰਜਾਬ ਮukhia ਦੇ ਤੌਰ ਤੇ ਕਹਿਣਾ ਪੰਜਾਬ ਬਿਲਕੁਲ ਸੇਫ ਹੈ ਪੰਜਾਬ ਸਹੀ ਹੱਥਾਂ 'ਚ ਹੈ ਪੰਜਾਬ ਤਰੱਕੀ ਕਰ ਰਿਹਾ ਹੈ ਤੇ ਪੰਜਾਬ ਨੇ ਆਉਣ ਵਾਲੇ ਕੁਝ ਸਾਲਾਂ 'ਚ ਨੰਬਰ 1 ਸੂਬਾ ਬਣਾ ਦੇਾਂਗੇ ਦੇਸ਼ ਦਾ ਨੰਬਰ 1 ਸੂਬਾ ਆ ਪਿੱਛੇ ਜੇ ਸਾਰੇ ਦੇਸ਼ ਚੋਂ ਪੰਜਾਬ ਦੇ ਸਕੂਲ ਜਿਹੜੇ ਨੇ ਉਹ ਗ੍ਰੀਨ ਪ੍ਰੋਗਰਾਮ ਹੈ ਕੋਈ ਸਕੂਲਾਂ ਦੇ ਵਿੱਚ ਕਿੰਨੀ ਗ੍ਰੀਨਰੀ ਹੈ ਸਕੂਲਾਂ ਚ ਪੋਲੂਸ਼ਨ ਤਾਂ ਨਹੀਂ ਕੋਈ ਹੈਗਾ ਪੰਜਾਬ ਨੰਬਰ 1 ਤੇ ਆਇਆ ਹੈ ਤੇ ਉਹਦੇ ਚੋਂ ਸੰਗਰੂਰ ਜ਼ਿਲ੍ਹਾ ਦੇਸ਼ ਚੋਂ ਨੰਬਰ 1 ਚ ਹੈ ਦੇਸ਼ ਚੋਂ ਕਿ ਸਾਡੇ ਸਕੂਲ ਇਹ ਹੋ ਜੇ ਨੇ ਲਾਇਬ੍ਰੇਰੀਆਂ ਬਣ ਰਹੀਆਂ ਨੇ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਹਲਕਿਆਂ ਚ ਲਾਇਬ੍ਰੇਰੀਆਂ ਕਿਤਾਬਾਂ ਜਿੱਥੇ ਬੱਚੇ ਆਪਣੇ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹ ਸਕਦੇ ਆ ਸੋ ਅਸੀਂ ਤਾਂ ਉਹ ਉਹ ਫਾਈਲ ਮੰਗਾਉਨੇ ਆ ਜਿਹਦੀ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਤੇ ਉਹ ਫਾਈਲ ਨੂੰ ਅਸੀਂ ਬਿਲਕੁਲ ਵੀ ਮਨਜ਼ੂਰੀ ਨਹੀਂ ਦਿੰਦੇ ਜਿਹਨਾਂ ਲੋਕਾਂ ਦਾ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਪੁਰਾਣੀ ਸਰਕਾਰ ਨੇ ਕੋਈ ਫਾਈਲ ਕੱਢੀ ਹੋਵੇ ਕੋਈ ਅਹੇ ਜੀ ਫਾਈਲ ਨਹੀਂ ਹੈਗੀ ਪੁਰਾਣੀ ਸਰਕਾਰ ਦੀ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹਰ ਹਰ ਫਾਈਲ ਆਪਦੇ ਪੁੱਤ ਵੱਲ ਜਾਂਦੀ ਹੈ ਕੋਈ ਭਤੀਜੇ ਵੱਲ ਕੋਈ ਸਾਲੇ ਵੱਲ ਕੋਈ ਜੀਜੇ ਵੱਲ ਬਸ ਇਸ ਤੋਂ ਬਿਨਾਂ ਉਹਨਾਂ ਨੇ ਕੋਈ ਸੋਚਿਆ ਹੀ ਨਹੀਂ ਸੋ ਅਸੀਂ ਹੁਣ ਇੱਕ ਹੋਰ ਮਾਣ ਮਹਿਸੂਸ ਕਰ ਸਕਦੇ ਆ ਜੇ ਤੁਸੀਂ ਅੱਜ ਮਨਜ਼ੂਰੀ ਦਿਓ ਤਾਂ ਉਹ ਮਨਜ਼ੂਰੀ ਤੁਸੀਂ ਜਦੋਂ ਮੈਂ ਐਲਾਨ ਕਰਤਾ ਉਹ ਤੋਂ ਬਾਅਦ ਦੋਨਿਆਂ ਹੱਥ ਪਰ ਜਾਣੀ ਕਿ ਐਸੇ ਵਿੱਚ ਅਸੀਂ ਪੰਜਾਬ ਦੇ ਲੋਕ ਸਭਾ ਦੇ 13 ਦੇ 13 ਉਮੀਦਵਾਰ ਤੇ ਚੰਡੀਗੜ੍ਹ ਦੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਾਂਗੇ 14 ਦੀਆਂ 14 ਜਿੱਤਾਂਗੇ ਹੱਥ ਖੜੇ ਕਰਕੇ ਇਸ ਗੱਲ ਦੀ ਮਨਜ਼ੂਰੀ ਦੇ ਦਿਓ ਆਪਣਾ ਆਸ ਹੈ ਥੋੜਾ ਥੋੜਾ ਵਾਸ ਚਲੇ ਤਾਂ ਅੱਜ ਹੀ ਵੋਟਾਂ ਪਵਾ ਲਵਾਂ 14 ਦੀਆਂ 14 ਤੁਹਾਨੂੰ ਐਸੇ ਮਹੀਨੇ ਜਮਿੰਦਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਉਮੀਦਵਾਰ ਤੁਹਾਡੇ ਚ ਹੋਊਗਾ ਵੀਰੋ ਇਹਨਾਂ ਦੀਆਂ ਅਕਰਾਂ ਹਜੇ ਹੈਗੀਆਂ ਨੇ ਹਜੇ ਛੋਟੇ ਛੋਟੇ ਸਰੀਏ ਤਾਂ ਕੱਢ ਤੇ ਹਜੇ ਗਰਦਨਾ ਚ ਕਿਲ ਪਏ ਨੇ ਛੋਟੇ ਛੋਟੇ ਉਹ ਕਿਲ ਵੀ 14 ਚੀਰੋ ਜਦੋਂ ਕਰੋਗੇ ਉਹ ਕਿਲ ਵੀ ਨਿਕਲ ਜਾਣਗੇ ਮੈਂ ਬੜੇ ਆਰਾਮ ਨਾਲ ਅਗਲੇ ਅਗਲੇ 3 ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ ਆ ਜਿਹੜੀਆਂ ਛੋਟੀਆਂ ਮੋਟੀਆਂ ਰੋਕਾਂ ਪਾਉਂਦੇ ਨੇ ਪਰ ਇਹਨਾਂ ਦਾ ਖਾਤਮਾ ਕਰੋ ਨਵੇੜੋ ਇਹਨਾਂ ਨੂੰ ਦੰਦਲ ਪਾਓ ਇਹਨਾਂ ਨੂੰ ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣਾ 1 ਨਵੰਬਰ ਨੂੰ 20 ਦਿਨ ਬੁਲਾਈ ਗਿਆ ਆਜੋ ਆਜੋ ਨਾ ਆਇ ਨਹੀਂ ਉਹ ਰੋਜ ਆਇ ਨਹੀਂ ਹੋਇਆ ਆਇ ਨਹੀਂ ਹੋਇਆ ਉਹ ਆਇ ਉੱਥੇ ਆ ਜਾਂਦੇ ਭਾਈ ਉੱਥੇ ਕਿਉਂ ਨਹੀਂ ਆਏ ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ ਕੋਈ ਫਾਇਦਾ ਨਹੀਂ ਇੱਥੇ ਜਾਣ ਦਾ ਸੋ ਇਸ ਕਰਕੇ 13 0 ਅਸੀਂ ਨਾਰਾ ਦਿੱਤਾ ਐਸ ਬਾਰ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ ਐਸ ਬਾਰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਚ 13 0 ਪੰਜਾਬ ਤੋਂ ਤੇ 14ਵੀਂ ਚੰਡੀਗੜ੍ਹੋਂ ਚੰਡੀਗੜ੍ਹ ਵਾਲੀ ਤਾਂ ਹੁਣ ਪੱਕੀ ਹੋ ਗਈ ਕਿਉਂਕਿ ਤੁਸੀਂ ਦੇਖਿਆ ਨਾ ਸੁਪਰੀਮ ਕੋਰਟ ਨੇ ਕੀ ਝਾੜ ਪਾਈਆ ਚੰਡੀਗੜ੍ਹ ਜੋ ਇਹਨਾਂ ਨੇ ਕੀਤਾ ਕਿਵੇਂ ਵੋਟਾਂ ਗਿਣੀਆਂ ਚੰਡੀਗੜ੍ਹ ਦੇਖ ਲੋ ਕਿਵੇਂ ਗਿਣ ਰਏ ਸੀ ਵੋਟਾਂ ਉਹ ਬੰਦਾ ਵੋਟਾਂ ਕਿਵੇਂ ਗਿਣ ਰਿਆ ਸੀ ਨਾਲ ਕੈਮਰੇ ਵੱਲ ਦੇਖ ਰਿਆ ਸੀ ਉਹ ਦੇਖ ਰਿਆ ਸੀ ਭਾਜਪਾ ਵਾਲੇ ਪਾਸੇ ਘੱਟ ਨੇ ਆਹਾ ਆਮਾਦੀ ਪਾਰਟੀ ਵਾਲਿਆਂ ਦੀ ਹੈ ਇਹਨਾਂ ਨੂੰ ਕਿਹੜਾ ਪਤਾ ਲੱਗਦਾ ਮੈਨੂੰ ਕਿਹੜਾ ਕੋਈ ਦੇਖਦਾ ਇਹ ਲੈ ਭਾਜਪਾ ਵਾਲੇ ਪਾਸੇ ਧਰ ਦਿੰਦਾ ਮੈਂ ਇਹਨੂੰ ਇਹ ਆ ਵੀ ਇਹਨਾਂ ਦੀ ਐ ਇਹਨਾਂ ਦੀ ਹੀ ਜਾਂਦੀਆਂ ਨੇ ਭਾਜਪੀ ਦੀਆਂ ਘੱਟੀ ਜਾਂਦੀਆਂ ਇਹ ਲੈ ਇਹ ਵੀ ਇੱਧਰ ਤਰ ਦਿਨਾ ਤੇ ਕਹਿੰਦਾ ਇਹਨਾਂ ਦੀ 16 ਉਹਨਾਂ ਦੀਆਂ 12 8 ਕੈਨਸਲ ਜਿੱਤ ਕੇ ਜਿੱਤ ਕੇ ਜਿੱਤ ਗਏ ਆਈ ਇਹ ਕੋਥੇ ਕਰਦੇ ਐ ਪਾਰਲੀਮੈਂਟ ਚ ਕਾਨੂੰਨ ਕਿਵੇਂ ਪਾਸ ਕਰਦੇ ਐ ਹਾਂ ਵਾਲੇ ਹਾਂ ਕਹੋ ਨਾ ਵਾਲੇ ਨਾ ਕਹੋ ਮਿਲਦਾ ਹਾਂ ਜਿੱਤੋ ਵੀ ਹਾਂ ਜਿੱਤੋ ਵੀ ਚਲੋ ਵੀ ਬਿਲ ਪਾਸ ਹੋ ਗਿਆ ਤਾਂ ੱੱਕਾ ਯਾਰ ਜੀਵਨ ਰੁਖ ਨੂੰ ਆ ਮੈਂ ਜਿਹੜੇ ੱੱਕੇ ਕਰਦੇ ਆ ਨਾ ਜਿਹੜੇ ਅਰਵਿੰਦ ਕੇਜਰੀਵਾਲ ਹੋਰ ਉਹਨੂੰ ਹੀ ਕੰਮ ਕਰਨ ਦੇ ਦਿੱਲੀ ਚ ਜਿਹੜਾ ਐਲਜੀਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨੇ ਤਾ ਆੜਾ ਲਾਈ ਰੱਖ ਰਿਆ ਗਵਰਨਰ ਦੇ ਥਰੂ ਕਹਿੰਦੇ ਕਿਸੇ ਗੱਲ ਦਾ ਕਹਿੰਦੇ ਕਿਸੇ ਗੱਲ ਦਾ ਪੈਸੇ ਰੋਕੀ ਜਾਂਦੇ ਸਾਡੇ ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ ਚ ਸਾਡਾ ਹਿੱਸਾ ਬਣਦਾ ਰੋਕਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਯੱਕੇ ਨਾ ਮਾਰੋ ਉਹ ਜਿੱਤ ਲੈਣਾ ਤੇ ਖੋਹ ਲੈਣਾ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਦੁੱਖੀਆਂ ਨਾਲ ਯੱਕੇ ਮਾਰਦੇ ਆ ਸਹੀ ਵੋਟਾਂ ਗਿਣ ਲਓ ਜਿੱਤ ਕੇ ਦਿਖਾਓ ਫਿਰ ਲੱਗ ਜੂ ਪਤਾ ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ ਪਰਸੋਂ ਵੀ ਅਸੀਂ ਇਕੱਠੇ ਸੀ ਅਜਨ ਕੈਦਰੀਵਾਲ ਸਾਹਿਬ ਨਾਲ ਉੱਥੇ ਦਿੱਲੀ ਚ ਕੇਰਲਾ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ ਤਾਮਿਲਨਾਡੂ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ ਉਹੀ ਆ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਉਹੀ ਉਹੀ ਰੋਗ ਦੁੱਖ ਦੁੱਖ ਹੋ ਚੱਕੀ ਫਿਰਦੇ ਨੇ ਉੱਥੇ ਵੀ ਅਸੀਂ ਇਹੀ ਕਹਿ ਆ ਸੀਗਾ ਕਿ ਭਾਈ 36 ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ 36 36 ਚੋਂ 8 ਕੈਨਸਲ ਕਰਤੀਆਂ ਲਗਭਗ 25% ਲਗਭਗ ਚੌਥਾ ਹਿੱਸਾ ਵਿਰੋਧ 36 ਵੋਟਾਂ ਗਿਣਨ ਵੇਲੇ 25% ਦਾ ਕਪੜਾ ਕਰਕੇ ਉਹ ਮਈ ਚ ਪੂਰੇ ਦੇਸ਼ ਦੀਆਂ 90 ਕਰੋੜ ਗਿਣਨੀਆਂ ਨੇ ਉਦੋਂ ਕੀ ਕਰਨਗੇ ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ ਉਦੋਂ ਕੀ ਕਰ ਕਿਵੇਂ ਗੈਣਨੀਆਂ ਠੱਕੇ ਨਾਲ ਜਿੱਤਣੀਆਂ ਚੋਰੀ ਨਾਲ ਜਿੱਤਣੀਆਂ 100 ਦਿਨ ਜ਼ੋਰ ਦਾ ਇੱਕ ਦਿਨ ਸਾਧ ਦਾ ਜਿਹੜੇ ਚੋਰ ਦੇ ਤੇ ਚਲੀ ਜਾਂਦੇ ਸੀ ਅਚਾਨਕ ਚੰਗੀ ਘੜਾ ਲੜਦੇ ਸਾਧ ਦਾ ਆ ਗਿਆ ਕੈਮਰਿਆਂ ਚ ਫਿੱਟ ਹੋ ਗਿਆ ਕੰਮ ਉਹ ਕੈਮਰੇ ਜੋ ਸੁਪਰੀਮ ਕੋਰਟ ਨੇ ਦੇਖੇ ਸੁਪਰੀਮ ਕੋਰਟ ਹਾਰਨ ਰਹੀ ਹੈ ਤੇ ਐਵੇਂ ਸਭ ਗੱਲ ਦੀ ਉਹਨੇ ਕਹੀ ਆ ਜੋ ਹੁਣ ਕਿ ਸੁਣਵਾਈ ਹੋਊਗੀ ਇਹ ਵੀ ਤੁਹਾਨੂੰ ਮੈਂ ਦੱਸ ਦੇਣਾ ਸਾਨੂੰ ਇਹ ਪੱਕਾ ਯਕੀਨ ਹੈ ਮਾਨਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹ ਇਹਨਾਂ ਦੇ ਇਹ ਗੰਨੇ ਵੀ ਖਾਣਗੇ ਤੇ ਦੇਵੀ ਖਾਣਗੇ ਇਹਨਾਂ ਦੀ ਹਾਰ ਹੋਊਗੀ ਚੰਡੀਗੜ੍ਹ ਦਾ ਮੇਅਰ ਵੀ ਇਹ ਦੇਵੀ ਖਾਣਗੇ ਇਹਨਾਂ ਦੀ ਹਾਰ ਹੋਊਗੀ ਚੰਡੀਗੜ੍ਹ ਦਾ ਮੇਅਰ ਵੀ ਆਪਣੇ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ ਸੋ ਵੀਰੋ ਇਹਨਾਂ ਇਹਨਾਂ ਤੇ ਕਿਸੇ ਤੇ ਯਕੀਨ ਨਾ ਕਰਿਓ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਸਾਰੇ ਆਪਸ ਚ ਲੜੀ ਜਾਂਦੇ ਆ ਪਹਿਲੀ ਗੱਲ ਤਾਂ ਕਾਂਗਰਸ ਪਤਾ ਨਹੀਂ ਕਿੰਨੇ ਧੜੇ ਨੇ ਇੱਥੇ ਪਤਾ ਹੀ ਨਹੀਂ ਲੱਗ ਰਿਹਾ ਜਿੰਨੇ ਬੰਦੇ ਨੇ ਉਹਨੇ ਧੜੇ ਨੇ ਅਕਾਲੀ ਦਲ ਦਾ ਦਾ ਤੁਹਾਨੂੰ ਪਤਾ ਹੀ ਹੈ ਉਹ ਤਾਂ ਵਿਚਾਰੇ ਚਲੋ ਰੱਡੋ ਪਰੇ ਕੀ ਕਰਨ ਕੀ ਨਾ ਲੈਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ ਤਾਂ ਹੋਰ ਤਾਂ ਕੋਈ ਹੈ ਨਹੀਂ ਭਾਜੀਪੀ ਇੱਥੇ ਆ ਨਹੀਂ ਸਕਦੀ ਜੋ ਕਿਸਾਨਾਂ ਨਾਲ ਕੀਤੀ ਉਹ ਕੋਈ ਭੁੱਲ ਸਕਦਾ 750 ਕਿਸਾਨ ਦੀ ਤਾਂ ਮੌਤ ਹੋ ਗਈ ਹੁਣ ਫੇਰ ਹਜੇ ਤੱਕ ਉਹਨਾਂ ਨੇ ਹੱਲ ਨਹੀਂ ਕੀਤਾ ਕੁਛ ਤਾਂ ਵੀਰੋ ਇੱਕੋ ਇੱਕ ਪਾਰਟੀ ਆਮ ਆਦੀ ਪਾਰਟੀ ਜਿਹੜੀ ਤੁਹਾਡੇ ਪਿੰਡਾਂ ਦੇ ਜਵਾਕਾਂ ਦੀ ਹੈ ਤੁਹਾਡੇ ਆਪਣੇ ਜਵਾਕਾਂ ਦੀ ਹੈ ਜਿਹਦੇ ਬਜ਼ੁਰਗਾਂ ਦਾ ਅਸ਼ੀਰਵਾਦ ਹੈ ਜਿਹਦੇ ਮਾਵਾਂ ਦਾ ਅਸ਼ੀਰਵਾਦ ਹੈ ਭੈਣਾਂ ਦੀਆਂ ਦੁਆਵਾਂ ਨੇ ਅੱਜ ਮੈਂ ਉੱਥੇ ਗਿਆ ਸਲਾਣੇ ਪਿੰਡ 'ਚ ਮਾਵਾਂ ਸਿਰ ਪੜੋਸ ਕੇ ਕਹਿ ਰਹੀਆਂ ਸੀ ਪੁੱਤ ਐਂ ਸੇਵਾ ਕਰੀ ਜਾ ਪੁੱਤਹੀਂ ਕਰ ਪੁੱਤ ਸਾਥੋ ਦਿਖਦਾ ਨਹੀਂ ਮੈਨੂੰ ਅੱਖਾਂ ਤੋਂ ਬਹੁਤ ਔਖਾ ਸੀ ਮੈਨੂੰ ਨਾ ਰਾਸ਼ਨ ਲਿਓਣਾ ਹੁਣ ਮੇਰੇ ਕੋਲ ਘਰ ਹੀ ਆ ਜਾ ਕਰੂ ਮੈਂ ਕਿਹਾ ਹਾਂ ਕਰੇ ਆ ਜਾ ਕਰੂ ਕਿੱਡੀਆਂ ਵੱਡੀਆਂ ਦੁਆਵਾਂ ਮਿਲਦੀਆਂ ਨੇ ਜੀ ਇਤੋਂ ਵੱਡਾ ਕੋਈ ਪੁੰਨ ਹੋ ਸਕਦਾ ਕਿਸੇ ਗਰੀਬ ਦੇ ਮੂੰਹ ਚ ਰੋਟੀ ਟਾਈਮ ਤੇ ਪੈ ਜਾਏ ਜਦੋਂ ਭੁੱਖ ਲੱਗੀ ਆ ਉਹ ਵੀ ਗੁਰੂਆਂ ਦੀ ਧਰਤੀ ਤੇ ਕੋਈ ਭੁੱਖਾ ਸੌਂਜੇ ਸਾਡੀ ਧਰਤੀ ਜਿਹੜੀ ਐ ਇਹ ਫਤੇਗੜ ਸਾਹਿਬ ਦੀ ਧਰਤੀ ਤਾਂ ਵੈਸੇ ਹੀ ਕੁਰਬਾਨੀਆਂ ਨਾਲ ਭਰੀ ਹੋਈ ਧਰਤੀ ਐ ਸੋ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਕਿ ਤੁਸੀਂ ਨਾਲ ਚੱਲੋ ਇਦਾਂ ਹੀ ਜਿਵੇਂ ਹੁਣ ਤੱਕ ਚੱਲੇ ਆ ਆਪਾਂ ਇਕੱਠੇ ਮਿਲ ਕੇ ਇਸ ਪੰਜਾਬ ਨੂੰ ਸੁਧਾਰ ਲਾਂਗੇ ਮੈਨੂੰ ਬਾਹਰਲੇ ਮੁਲਕਾਂ ਤੋਂ ਬਹੁਤ ਸਾਰੇ ਇੱਕ ਸੰਮੇਲਨ ਕੀਤਾ ਸੀ ਪਠਾਨਕੋਟ 4-5 ਦਿਨ ਪਹਿਲਾਂ ਵੀਰੋ ਬਹੁਤ ਸਾਰੇ ਬੰਦੇ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਤੋਂ ਅਮਰੀਕਾ ਤੋਂ ਕੈਨੇਡਾ ਤੋਂ ਇੰਗਲੈਂਡ ਤੋਂ ਲੰਡਨ ਤੋਂ ਜਰਮਨੀ ਤੋਂ ਆਏ ਤੇ ਉਹ ਕਹਿੰਦੇ ਦਿਲ ਤਾਂ ਬੜਾ ਕਰਦਾ ਸੀ ਆਪਣੇ ਪੇਕੇ ਘਰ ਆਉਣ ਨੂੰ ਪਰ ਇੱਥੇ ਵਿਸ਼ਵਾਸ ਨਹੀਂ ਸੀ ਸਰਕਾਰਾਂ ਤੇ ਪਤਾ ਨਹੀਂ ਪੈਸੇ ਭੇਜਾਂਗੇ ਕਿੱਥੇ ਲਾਉਣਗੇ ਜਾਂ ਆਪ ਖਾਣਗੇ ਹੁਣ ਪਹਿਲੀ ਵਾਰ ਸਾਡਾ ਮਨ ਕਰਦਾ ਹੈ ਅਸੀਂ ਇੱਥੇ ਆਵਾਂਗੇ ਆਪਦੇ ਜੁਆਕਾਂ ਨੂੰ ਵੀ ਦਿਖਾਵਾਂਗੇ ਤੇ ਨਾਲੇ ਪੈਸੇ ਲਾਵਾਂਗੇ ਨਾਲੇ ਇੱਥੇ ਫੈਕਟਰੀਆਂ ਖੋਲਾਂਗੇ ਨਾਲੇ ਕੰਮ ਦੇਵਾਂਗੇ ਨਾਲੇ ਆਪਦੀ ਦਾਦਿਆਂ ਪੁਰਦਾਦਿਆਂ ਦੀ ਜੱਦੀ ਜ਼ਮੀਨ 'ਚ ਰਹਾਂਗੇ ਆਪਦੇ ਜੱਦੀ ਘਰਾਂ 'ਚ ਰਹਾਂਗੇ ਆਜੋ ਆਪਾਂ ਪੰਜਾਬ ਨੂੰ ਠੀਕ ਕਰੀਏ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਧੰਨਵਾਦ ਕਰਦਾ ਕਿਉਂਕਿ ਮੈਂ ਤਾਂ ਤੁਹਾਡੇ ਕੋਲੇ ਆਉਂਦਾ ਜਾਂਦਾ ਰਹਿਣਾ ਆਪਾਂ ਨੂੰ ਇਹ ਵਿਚਾਰ ਸੁਣਨੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਦੇਸ਼ ਦੀ ਅਗਲੀ ਰਾਜਨੀਤੀ ਬਾਰੇ ਅੱਜ ਕਾਫੀ ਬਡੇ ਬਡੇ ਐਲਾਨ ਉਹਨਾਂ ਨੇ ਕਰਨੇ ਨੇ ਸੁਣ ਕੇ ਜਾਣਾ ਔਰ ਇੱਕ ਗੱਲ ਹੋਰ ਕਹਿਣੀ ਆ ਜਦੋਂ ਜਿੱਥੇ ਵੀ ਕਹੋਂਗੇ ਅਸੀਂ ਹਾਜ਼ਰ ਆਂ ਕਿਉਂਕਿ ਜਦੋਂ ਜਿੱਥੇ ਵੀ ਅਸੀਂ ਕਹਿੰਨੇ ਆ ਤੁਸੀਂ ਹਾਜ਼ਰ ਹੋ ਜਾਂਦੇ ਹੁੰਨੇ ਹੋ ਅਸੀਂ ਤੁਹਾਡੇ ਨਾਲ ਆਂ ਔਰ ਤੁਹਾਡੇ ਵਰਗੇ ਆਂ ਐਦਾਂ ਹੀ ਰਹਾਂਗੇ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆਲ